ਸਾਡੇ ਸਾਰੇ ਦਰਸ਼ਕਾਂ ਨੂੰ ਮੇਰੀ ਵੱਲੋਂ ਸਤਿ ਸ਼੍ਰੀ ਅਕਾਲ, ਆਦਾਬ, ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਈਵਨਿੰਗ। ਜੀ ਹਾਂ, ਸਵਾਗਤ ਕਰਦੇ ਤੁਹਾਡੇ ਸਾਰਿਆਂ ਦਾ ਪ੍ਰੋਗਰਾਮ ਦੇ ਵਿੱਚ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਚਾਹ ਤੇ ਚਰਚਾ, ਜਸ ਪੰਜਾਬੀ ਦਾ ਇਹ ਸ਼ੋ, ਈਵਨਿੰਗ ਸ਼ੋ, ਜਿਸ ਦੇ ਉੱਤੇ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ। ਤੇ ਅੱਜ ਚਰਚਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਸ਼ਾਇਰ ਮਿਰਜ਼ਾ ਗਾਲਿਬ ਨੇ ਸ਼ਾਇਰ ਮਿਰਜ਼ਾ ਗਾਲਿਬ ਨੇ ਇੱਕ ਵਾਰ ਦਿੱਲੀ ਨੂੰ ਨਾ ਦੁਨੀਆ ਦੀ ਰੂਹ ਕਿਹਾ ਸੀ। ਕਿਹਾ ਸੀਗਾ ਕਿ ਦੁਨੀਆ ਜਿਸਮ ਹੈ ਤੇ ਦਿੱਲੀ ਉਸ ਦੀ ਜਾਨ, ਪਰ ਅੱਜ ਉਹੀ ਜਾਨ ਹੌਲੀ-ਹੌਲੀ ਘੁੱਟਦੀ ਜਾ ਰਹੀ ਹੈ। ਤੁਸੀਂ ਵੇਖ ਹੀ ਰਹੇ ਹੋ ਦਿੱਲੀ ਦਾ ਹਾਲ, ਠੀਕ ਹੈ, because all over the world ਇਸ ਦੇ ਉੱਤੇ ਗੱਲ ਹੋ ਰਹੀ ਹੈ ਕਿ ਜਿਸ ਤਰੀਕੇ ਦੀ ਸਿਚੁਏਸ਼ਨ ਬਣੀ ਹੋਈ ਹੈ, ਇਸ ਦਾ ਜ਼ਿੰਮੇਦਾਰ ਕਿਹਨੂੰ ਠਹਿਰਾਇਆ ਜਾਵੇ। ਇਸ ਵਕਤ ਤੁਸੀਂ ਵੇਖ ਸਕਦੇ ਹੋ ਜ਼ਹਿਰੀਲੀ ਹਵਾ ਹੈ, ਜਿਹੜਾ ਸੰਘਣਾ ਸਮੋਗ ਹੈ ਉਹ ਹਰ ਦਿਨ ਨਜ਼ਰ ਆ ਰਿਹਾ ਹੈ, ਜੋ ਕਿ ਜਾਨਲੇਵਾ ਹੈ। ਜਿਹੜੇ ਧੂਲ ਦੇ ਕਣ ਨੇ ਉਹ ਦਿੱਲੀ ਨੂੰ ਇੱਕ ਗੈਸ ਚੈਂਬਰ ਬਣਾ ਚੁੱਕੇ ਨੇ। ਤੇ ਹੁਣ ਸਵਾਲ ਸਿਰਫ ਆ ਨਹੀਂ ਆ ਕਿ ਦਿੱਲੀ ਕਿੰਨੀ ਪੋਲਿਊਟਡ ਹੋ ਚੁੱਕੀ ਹੈ, ਬਲਕਿ ਇਹ ਹੈ ਕਿ ਇਸ ਪੋਲਿਊਸ਼ਨ ਦੀ ਕੀਮਤ ਆਖਿਰ ਚੁਕਾ ਕੌਣ ਰਿਹਾ ਹੈ। Rickshaw puller, auto driver, cab driver, office ਜਾਣ ਵਾਲੇ, ਸ਼ਹਿਰ ਦੀ ਪੂਰੀ ਮਿਹਨਤਕਸ਼ ਆਬਾਦੀ। ਤੇ ਤੁਸੀਂ ਵੇਖੋ ਕਿ ਇਸ ਮਿਹਨਤਕਸ਼ ਆਬਾਦੀ ਕੋਲ ਕੋਈ ਚੋਇਸ ਨਹੀਂ ਹੈ। ਇਸ ਵੇਲੇ ਦਿੱਲੀ ਛੱਡਣਾ ਉਹਨਾਂ ਦੇ ਲਈ ਆਪਸ਼ਨ ਹੀ ਨਹੀਂ ਹੈ। ਲੱਖਾਂ ਕਰੋੜਾਂ ਲੋਕਾਂ ਲਈ ਦਿੱਲੀ ਇੱਕ ਜ਼ਰੂਰਤ ਵੀ ਹੈ ਤੇ ਮਜਬੂਰੀ ਵੀ ਹੈ, ਭਾਵੇਂ ਇਸ ਦੀ ਕੀਮਤ ਉਹਨਾਂ ਦੀ ਸਿਹਤ ਹੀ ਕਿਉਂ ਨਾ ਹੋਵੇ। ਹੁਣ ਤੁਸੀਂ ਵੇਖੋ, ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਤੇਈ ਤੱਕ ਹੋਏ ਸਰਵੇਜ਼ ਇੱਕ ਚਿੰਤਾਜਨਕ ਤਸਵੀਰ ਵਿਖਾਉਂਦੇ ਨੇ। ਮੈਂ ਥੋੜਾ ਜਿਹਾ ਡੇਟਾ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹਾਂਗੀ। ਕਾਲਰ ਸਾਡੇ ਨਾਲ ਜੁੜੇ ਹੋਏ ਨੇ ਇਸ ਵਕਤ, ਜੋ ਕਿ ਸਾਡੇ ਨਾਲ ਚਰਚਾ ਕਰਨ ਲਈ ਤਿਆਰ ਨੇ, ਲੇਕਿਨ ਸ਼ੋਅ ਦੇ ਫਾਰਮੈਟ ਦੇ ਅਕੋਰਡਿੰਗਲੀ ਨੇ ਥੋੜੀ ਜਿਹੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝਾ ਕਰਨਾ ਜ਼ਰੂਰੀ ਹੈ ਜੀ, ਕਿ ਜਿਹੜੀ ਚਿੰਤਾਜਨਕ ਤਸਵੀਰ ਹੈ ਨਾ ਦਿੱਲੀ ਦੀ, ਉਹ ਦੱਸਦੀ ਹੈ ਕਿ ਦਿੱਲੀ ਐਨਸੀਆਰ ਛੱਡਣਾ ਚਾਹੁੰਦੇ ਨੇ ਲੋਕ ਤੇ ਚਾਲੀ ਪਰਸੈਂਟ ਤੋਂ ਵੱਧ, ਕਿ ਇਹ ਸੱਠ ਪਰਸੈਂਟ ਹੋ ਗਏ ਨੇ, ਠੀਕ ਹੈ। ਜਿਹੜੇ ਲੋਕ ਛੱਡਣਾ ਚਾਹੁੰਦੇ ਨੇ ਉਹ ਚਾਲੀ ਤੋਂ ਸੱਠ ਪਰਸੈਂਟੇਜ ਮਤਲਬ ਵੱਧ ਗਿਆ ਹੈ। ਏਅਰ ਪਿਊਰੀਫਾਇਰਸ ਦੀ ਮੈਂ ਗੱਲ ਕਰਾਂ, ਹਰ ਸਾਲ ਜਦੋਂ ਇਹ ਟਾਈਮ ਆਉਂਦਾ ਹੈ ਤੇ ਏਅਰ ਪਿਊਰੀਫਾਇਰ ਦੀ ਗੱਲ ਹੋਣੀ ਸ਼ੁਰੂ ਹੋ ਜਾਂਦੀ ਹੈ। ਹੁਣ ਤੁਹਾਨੂੰ ਮੈਂ ਦੱਸਾਂ ਕਿ ਦਿੱਲੀ 'ਚ ਨਾ ਏਅਰ ਪਿਊਰੀਫਾਇਰ ਲਗਜ਼ਰੀ ਨਹੀਂ ਰਹੇ, ਬਲਕਿ ਉਹ ਜ਼ਿੰਦਗੀ ਬਚਾਉਣ ਲਈ ਇੱਕ ਜ਼ਰੂਰਤ ਬਣ ਚੁੱਕੇ ਨੇ। ਜਿੱਥੇ ਸਰਕਾਰੀ ਦਫ਼ਤਰ ਤੇ ਵੀ.ਆਈ.ਪੀ ਏਰੀਆਜ਼ ਵਿੱਚ ਸਾਫ਼ ਹਵਾ ਹੈ ਨਾ, ਉੱਥੇ ਆਮ ਲੋਕ ਸਮੋਗ ਵਿੱਚ ਸਾਹ ਲੈਣ ਲਈ ਮਜਬੂਰ ਨੇ। ਤੇ ਇਸ ਤੋਂ ਕੁਝ ਅਨਕੰਫਰਟੇਬਲ ਸਵਾਲ ਖੜੇ ਕਰਦੇ ਨੇ ਕਿ ਦਿੱਲੀ ਹੌਲੀ-ਹੌਲੀ ਸਿਰਫ ਵੀਆਈਪੀਆਂ ਦਾ ਸ਼ਹਿਰ ਬਣ ਜਾ ਰਹੀ ਹੈ।
ਕਿ ਸਾਫ਼ ਹਵਾ ਹੁਣ ਆਮ ਲੋਕਾਂ ਦਾ ਹੱਕ ਨਹੀਂ ਹੈ, ਬਲਕਿ ਇੱਕ ਪ੍ਰਿਵਿਲੇਜ ਬਣ ਚੁੱਕਿਆ ਹੈ? ਇਸ ਐਪੀਸੋਡ ਦੇ ਵਿੱਚ ਅਸੀਂ ਗੱਲ ਇਸ ਦੀ ਹੀ ਕਰਾਂਗੇ। ਚਲੋ, ਹੁਣ ਮੈਂ ਕਾਲਰ ਫਟਾਫਟ ਲੈ ਲੈਣੀ ਹੈ, ਉਸ ਤੋਂ ਬਾਅਦ ਆਪਾਂ ਆਹੀ ਗੱਲਾਂ ਜਿਹੜੀਆਂ ਤੁਹਾਡੇ ਨਾਲ ਅੱਗੇ ਵੀ ਵਧਾਵਾਂਗੇ। ਰੰਧਾਵਾ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ। ਹੈਲੋ।
ਮੈਂ ਹਾਂਜੀ, ਮੇਰੇ ਨਾਲ ਗੱਲ ਕਰ ਰਹੇ ਹੋ?
ਜੀ ਜੀ ਬਿਲਕੁਲ ਸਰ, ਬਿਲਕੁਲ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਮੈਂ ਹੁਣ।
ਬੜੀ ਮਿਹਰਬਾਨੀ ਇਸ ਆਨਰ ਦੀ ਤੇ ਹੁਣੇ ਮੈਂ
Thank you so much for calling us, sir. ਹਾਂਜੀ ਸਰ।
ਤੇ ਬਸ ਉਹ ਮੈਂ ਦੇਖਿਆ ਟੌਪਿਕ, ਮੈਂ ਕਿਸ ਲੋਕਾਂ ਨੂੰ ਵੀ ਸ਼ੇਅਰ ਕੀਤਾ ਹੈ, ਤੁਹਾਡੇ ਕਾਲਰਾਂ ਨਾਲ।
ਹੂੰ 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 ਜੀ।
ਹੁਣੇ ਤੇ ਉਹ ਵੀ ਆਉਣਗੇ ਲਾਈਨ ਤੇ।
ਜੀ ਜੀ ਜੀ।
ਤੇ ਤੁਸੀਂ ਬਿਲਕੁਲ ਸਹੀ ਕਿਹਾ, ਮੈਂ ਤੁਹਾਡੀ ਗੱਲ ਸੁਣ ਰਿਹਾ ਸੀ ਕਿ ਇਹ ਇੱਥੇ ਪ੍ਰੋਬਲਮ ਨਹੀਂ ਹੈ, ਨਾਲ ਵਾਲੇ ਹਮਸਾਏ ਮੁਲਕ ਲਾਹੌਰ 'ਚ ਵੀ ਇਹੀ ਪ੍ਰੋਬਲਮ ਹੈ।
ਅੱਛਾ ਹੂੰ ਹੂੰ
Around this time of the year ਤੁਸੀਂ ਜਦੋਂ ਜਾਂਦੇ ਹੋ, ਫਲਾਈਟਾਂ ਕੈਂਸਲ ਹੁੰਦੀਆਂ, ਬੜਾ ਕੁਝ ਹੁੰਦਾ।
ਹੂੰ ਹੂੰ ਹੂੰ
ਤੇ ਇਸ ਗ- ਇਸ ਇਲਾਕੇ ਨੂੰ ਦੋਵਾਂ ਨੂੰ ਮਿਲ ਕੇ ਕੁਝ ਕਰਨਾ, ਇੱਕ ਦੂਸਰੇ ਨੂੰ ਬਲੇਮ ਕਰਨ ਦੀ ਬਜਾਏ ਤੁਸੀਂ ਉਹਦਾ ਹੱਲ ਸੋਚੋ ਕੀ ਕਰਨਾ।
ਜੀ ਜੀ ਹਾਂ
ਉਹ ਕਿਸਾਨਾਂ ਵਿਚਾਰਿਆਂ ਨੂੰ ਬਲੇਮ ਕਰ ਦਿੰਦੇ।
ਜੀ।
ਕਿਸਾਨਾਂ ਦਾ ਰੋਲ ਤਾਂ ਬੜਾ ਘੱਟ ਹੈ, ਉਹ ਤਾਂ ਥੋੜੇ ਟਾਈਮ ਦਾ ਹੈ ਨਾ।
ਜੀ।
ਜ਼ਿਆਦਾਤਰ ਰੋਲ ਇਹ ਗੱਡੀਆਂ ਦਾ ਹੈ, ਪੋਲੂਸ਼ਨ ਦਾ, ਫੈਕਟਰੀਆਂ ਦਾ, ਤੇ ਲੋਕਾਂ ਨੂੰ ਮਾਰ ਰਹੇ ਨੇ।
ਹੂੰ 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 ਹੂੰ
I don't blame people. ਚਾਲੀ ਕੀ ਸੱਠ ਪਰਸੈਂਟ ਕੀ ਸੌ ਪਰਸੈਂਟ ਵੀ ਜਾਨ ਲਈ ਬਾਹਰ, ਕਿਉਂਕਿ ਇਹ ਤੁਹਾਡੀ ਹੈਲਥ ਦਾ ਬੇੜਾ ਗਰਕ ਕਰ ਦੇਗਾ, ਖਾਸ ਕਰ ਜਿਹੜੇ ਨਵੇਂ ਬੱਚੇ ਪੈਦਾ ਹੋ ਰਹੇ ਨੇ, ਨਾਟ ਹੈਲਦੀ, ਤੁਸੀਂ ਸਾਹ ਨਹੀਂ ਲੈ ਸਕਦੇ।
ਹੂੰ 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 ਜੀ ਜੀ ਹੂੰ ਹੂੰ ਰਾਈਟ ਹੂੰ
ਉਹ ਕੋਈ ਕੋਈ ਮਜ਼ਾਕ ਕਰਦਾ ਕਿ ਜੀ ਸ਼ਰਟ ਚਿੱਟੀ ਪਾ ਕੇ ਨਿਕਲੋ ਤੇ ਸ਼ਾਮ ਨੂੰ ਜਦੋਂ ਘਰ ਆਓਗੇ ਤਾਂ ਕਾਲੀ ਹੋਈ ਹੋਈ। ਤੇ ਸਹੀ ਕਹਿੰਦੇ ਨੇ, It's so much pollution there.
ਜੀ। ਯਾ ਹੂੰ ਯਾ ਹੂੰ ਕਰੈਕਟ।
ਤੇ ਮੇਰੀ ਕੋਸ਼ਿਸ਼ ਹੁੰਦੀ ਮੈਂ ਉਸ ਟਾਈਮ ਤੇ ਨਾ ਜਾਵਾਂ, ਪੁੱਛ ਕੇ ਜਾਣਾ ਕਦੋਂ ਅੱਛਾ ਟਾਈਮ ਹੈ, ਕਿਉਂਕਿ ਘਰ ਹੀ ਬਹਿਣਾ ਤੇ ਇੱਥੇ ਹੀ ਬੈਠੇ ਰਹੋ।
ਹੂੰ ਓਕੇ। ਹਾਂ ਹੂੰ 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 ਹੂੰ
ਤੇ ਇਹਦੇ ਲਈ ਇਹਨਾਂ ਨੂੰ ਹੱਲ ਕੱਢਣਾ ਪਏਗਾ।
ਹੂੰ
ਤੁਸੀਂ ਸਹੀ ਕਹਿੰਦੇ ਹੋ, ਵੀ ਵੀ ਆਈ ਪੀ ਲਈ ਤਾਂ ਬੈਸਟ ਹੈ, ਉਹ ਅੰਦਰ ਬੈਠਾ ਵਿਚਾਰਾ ਜਿਹੜਾ ਨੌਕਰ ਹੈ ਉਹ ਬਾਹਰ ਕੰਮ ਕਰ ਰਿਹਾ, ਇਹ ਵੀ ਜ਼ਿਆਦਤੀ ਵਿਚਾਰੇ, ਤੇ ਉਹ ਵੀ ਤਾਂ ਇਨਸਾਨ ਹੈ।
ਹੂੰ ਬਿਲਕੁਲ ਹੂੰ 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 ਜੀ। ਅੱਛਾ, ਇੱਕ ਹੂੰ
ਤੇ ਇਹਦਾ ਹੱਲ ਇਹੀ ਹੋਏਗਾ ਕਿ ਆਪਣੀ ਫੈਕਟਰੀਆਂ 'ਚ ਜੋ ਗਲਤ ਮਟੀਰੀਅਲ ਯੂਜ਼ ਕਰ ਰਹੇ ਹੋ ਆਇਲ ਬਰਨ ਕਰਨ ਦਾ, ਇਹ ਉਹਦਾ ਨਤੀਜਾ। ਕਲੀਨ ਏਅਰ ਦਾ ਜਿਹੜਾ ਕਨਸੈਪਟ ਹੈ ਨਾ, ਉਹਦੇ 'ਚ ਤੁਹਾਨੂੰ ਕੋਈ ਦੁਨੀਆ ਕਿੱਥੇ ਤੇ ਕਿੱਥੇ ਪਹੁੰਚ ਗਈ ਹੈ, ਸਾਡੇ ਮੁਲਕ ਉੱਥੇ ਹੀ ਬੈਠੇ ਨੇ।
ਰੰਧਾਵਾ ਸਰ, ਹੂੰ ਹੂੰ ਬਿਲਕੁਲ ਬਿਲਕੁਲ।
ਬਈ ਉਧਰ ਵੀ ਸੋਚੋ,
ਇੱਕ ਆਮ ਆਦਮੀ ਲਈ ਸੋਚਣਾ ਜ਼ਰੂਰੀ ਹੈ।
ਆਮ ਆਦਮੀ ਲਈ ਸੋਚੋ। ਅਗਰ ਉਹ ਸੋਚੋਗੇ ਤਾਂ ਮੁਲਕ ਬਣੇਗਾ, ਵਰਨਾ ਫਾਰਿਗ ਹੋ ਜਾਓਗੇ।
ਹੈਂਡ ਟੂ ਮਾਊਥ ਜਿਹੜੇ ਰੋਜ਼ ਦੇ ਖਾਣ ਵਾਲੇ ਹੈਗੇ, ਉਹਨਾਂ ਲਈ ਤੇ ਜ਼ਿੰਦਗੀ ਮੁਸ਼ਕਿਲ ਹੈ ਸਰ।
ਵਿਚਾਰੇ ਜਿਹੜੇ ਝੁੱਗੀਆਂ 'ਚ ਰਹਿੰਦੇ ਨੇ ਉਹ ਕੀ ਕਰ ਸਕਦੇ ਨੇ?
ਇੱਕ
ਕੁਝ ਨਹੀਂ ਕਰ ਸਕਦੇ।
ਯਾ ਬਿਲਕੁਲ ਨਹੀਂ, ਕੁਝ ਨਹੀਂ। ਇੱਕ ਹੋਰ ਚੀਜ਼ ਹੈ ਸਰ, ਅਪਡੇਟ ਮੈਂ ਕੱਲ ਵੇਖ ਰਹੀ ਸੀਗੀ ਸ਼ਾਮ ਨੂੰ ਕਿ ਇਸ ਵਕਤ ਦੇਖੋ ਦਿੱਲੀ ਦੀ ਸਰਕਾਰ You know ਪਿਛਲੀ ਸਰਕਾਰਾਂ, ਇਹ ਸਭ ਇੱਕ ਦੂਸਰੇ ਤੇ ਬਲੇਮ ਗੇਮ ਕਰ ਰਹੀਆਂ ਨੇ। ਤੇ ਕੱਲ੍ਹ ਹੀ ਹਜੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਦੋਂ ਕਿਹਾ ਗਿਆ ਕਿ ਦਿੱਲੀ 'ਚ ਜਦੋਂ ਗ੍ਰੈਪ ਥ੍ਰੀ ਤੇ ਗ੍ਰੈਪ ਫੋਰ ਲਾਇਆ ਗਿਆ ਹੈ ਨਾ, ਇਸ ਸਮੌਗ ਦੇ ਵਿੱਚ ਇਹ ਜਿਹੜਾ ਆ ਉਹ ਸਿਸਟਮ ਲਗਾ ਦਿੱਤਾ ਜਾਂਦਾ ਹੈ ਤੇ ਕੁਝ ਰੂਲਸ ਨੇ ਜਿਹਨੂੰ ਫੋਲੋ ਕਰਨਾ ਪੈਂਦਾ ਹੈ। ਤੇ ਗ੍ਰੈਪ ਥ੍ਰੀ ਦੇ ਅਕੋਰਡਿੰਗਲੀ ਕਹਿੰਦੇ ਨੇ ਕਿ ਜਦੋਂ ਗ੍ਰੈਪ ਥ੍ਰੀ ਲਾਇਆ ਗਿਆ ਸੀ, ਇਸ ਵਕਤ ਤੇ ਫੋਰ ਚੱਲ ਰਿਹਾ ਆ, ਥ੍ਰੀ ਵਿੱਚ ਕਹਿੰਦੇ ਕਿ ਉਸ ਵੇਲੇ ਜਿਹੜੇ ਕੰਮ ਰੁਕ ਗਏ ਸੀਗੇ ਤੇ ਜਿਹੜੇ ਉਹਦੇ ਵਿੱਚ ਸ਼ਰਮ ਜਿਹੜੇ ਕੰਮ ਕਰਨ ਵਾਲੇ ਲੇਬਰ ਹੈਗੇ ਆ, ਹੁਣ ਉਹਨਾਂ ਕੋਲ ਤੇ ਪੈਸੇ ਹੈਗੇ ਨਹੀਂ, ਉਹ ਕਿੱਦਾਂ ਆਪਣਾ ਖਰਚਾ ਚਲਾਣ, ਘਰ ਦਾ ਘਰ ਦਾ ਕਿਵੇਂ ਚਲਾਣ? ਤੇ ਹੁਣ ਉਹ ਕਹਿੰਦੇ ਆ ਸਰਕਾਰ ਕਿ ਆਪਾਂ ਦਸ ਦਸ ਹਜ਼ਾਰ ਡੀਬੀਟੀ ਦੇ ਥਰੂ ਆਪਾਂ ਉਹਨਾਂ ਨੂੰ ਪਹੁੰਚਾ ਦੇਣਾ ਹੈ। ਮੈਂ ਜਦੋਂ ਇਸ ਦੇ ਬਾਰੇ ਸੁਣ ਰਹੀ ਸੀ ਪ੍ਰੈਸ ਕਾਨਫਰੰਸ ਤੇ ਮੈਂ ਸੋਚ ਰਹੀ ਸੀ, ਚਲੋ ਦਸ ਹਜ਼ਾਰ ਤੁਸੀਂ ਦੇਤਾ, ਅਗਲੇ ਮਹੀਨੇ ਵੀ ਤੁਸੀਂ ਦੇਤਾ, ਫਿਰ ਅਗਲੇ ਸਾਲ ਆਹੀ ਚੀਜ਼ ਕਰੋਗੇ। This is not a permanent solution. Permanent solution you have to find out, right? ਤੁਸੀਂ ਇਸ ਦੇ ਬਾਰੇ ਕੀ ਕਹੋਗੇ ਜਿਹੜਾ ਸਰਕਾਰ ਕਹਿ ਰਹੀ ਹੈ?
ਮੈਂ ਇਹਦੇ ਬਾਰੇ ਕਹਾਂਗਾ ਕਿ ਤੁਹਾਨੂੰ ਮਿਨਿਸਟਰ ਬਣਾ ਦੇਣ ਔਰ ਤੁਸੀਂ ਇਨਫੋਰਸ ਕਰ ਦਿਓ, ਅਸੀਂ ਸਾਰੇ ਮਿਲ ਕੇ ਤੁਹਾਨੂੰ ਵੋਟ ਦਿੰਦੇ ਹਾਂ।
ਹੂੰ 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 ਹੂੰ
ਨਹੀਂ ਵੈਸੇ ਇਹ ਮੇਕ ਸੈਂਸ, ਮਗਰ ਇਹ ਜਿਹੜੇ ਪੋਲੀਟੀਸ਼ੀਅਨ, they don't want to do that.
ਹੂੰ ਹੂੰ
ਉਹ ਕਰ ਬੈਠਣ ਤੇ ਫਿਰ ਉਹਨਾਂ ਨੂੰ ਕੌਣ ਪੁੱਛੇਗਾ?
ਯਾ, ਓਕੇ, ਹੂੰ, ਠੀਕ ਹੈ, ਹੂੰ,
ਤੇ ਬਹਰਹਾਲ ਲੋ ਜੀ, ਦੂਸਰੇ ਕਾਲਰ ਕੀ ਕਹਿੰਦੇ ਨੇ, ਉਹਨਾਂ ਦੀ ਸੁਣੋ।
ਚਲੋ ਠੀਕ ਹੈ sir, thank you so much for calling us.
okay ਜੀ, Okay, bye.
Stay tuned with us. Okay sir. Hello. Oh, unfortunately ਮੇਰੇ ਤੋਂ ਡਿਸਕਨੈਕਟ ਹੋ ਗਿਆ। ਬਾਜਵਾ ਸਰ ਸਾਡੇ ਨਾਲ ਜੁੜੇ ਹੋਏ ਸੀਗੇ। Sir, you can call us back, ਤੁਸੀਂ ਸਾਨੂੰ ਕਾਲ ਦੁਬਾਰਾ ਕਰ ਸਕਦੇ ਹੋ, ਰਾਈਟ? ਤੇ ਮੈਂ ਅਪਡੇਟ ਵੀ ਇੱਕ ਦੱਸ ਰਹੀ ਸੀਗੀ ਕਿ ਕਹਿ ਰਹੀ ਹੈ ਸਰਕਾਰ ਕਿ ਡੀਬੀਟੀ ਦੇ ਥਰੂ ਆਪਾਂ ਲੇਬਰਸ ਨੂੰ ਦਸ ਦਸ ਹਜ਼ਾਰ ਪਾ ਦੇਣੇ ਆ ਪੈਸੇ ਤਾਂ ਕਿ ਉਹ ਆਪਣਾ ਕੰਮ-ਕੁਮ ਚਲਾ ਸਕਣ, ਕਿਉਂਕਿ ਕੰਮ ਬੰਦ ਹੋ ਗਿਆ ਸੀਗਾ, ਕੁਝ ਇੰਡਸਟਰੀਜ਼ ਨੂੰ ਥੋੜੇ ਟਾਈਮ ਲਈ ਬੰਦ ਕਰ ਦਿੱਤਾ ਸੀਗਾ। ਤੇ ਇਹ ਸੋਲੂਸ਼ਨ ਉਹ ਕੱਢਦੇ ਨੇ। ਦਿੱਲੀ ਦੇ ਦਿੱਲੀ ਦੇ ਵਿੱਚ ਏਅਰ ਪੋਲਿਊਸ਼ਨ ਕ੍ਰਾਈਸਿਸ ਦੀ ਆਪਾਂ ਗੱਲ ਕਰ ਰਹੇ ਹਾਂ ਅੱਜ, ਸਰਕਾਰ ਦੀ ਬੇਪਰਵਾਹੀ ਤੇ ਪਾਲਿਸੀ ਫੇਲੀਅਰਸ ਦੀ ਵੀ ਆਪਾਂ ਗੱਲ ਕਰ ਰਹੇ ਹਾਂ, ਆਮ ਲੋਕਾਂ ਦੀ ਤਕਲੀਫ ਦੇ ਵਿੱਚ ਵੱਧ ਰਹੇ ਏਅਰ ਪਿਊਰੀਫਾਇਰ ਬਿਜ਼ਨਸ ਦੀ ਗੱਲ ਆਪਾਂ ਕਰ ਰਹੇ ਹਾਂ, ਤੇ ਉਹ ਸਖਤ ਸੱਚਾਈ ਜਿੱਥੇ ਆਮ ਨਾਗਰਿਕ ਕੋਲ ਕੋਈ ਹੋਰ ਨਹੀਂ ਆਪਸ਼ਨ। ਜੇ ਲੋਕ ਸਾਫ਼ ਹਵਾ ਦੀ ਮੰਗ ਹੀ ਨਹੀਂ ਕਰਨਗੇ ਤਾਂ ਸਰਕਾਰਾਂ ਤੇ ਐਕਸ਼ਨ ਲਾਉਣ ਦਾ ਪ੍ਰੈਸ਼ਰ ਕਿਵੇਂ ਬਣੇਗਾ? ਸਵਾਲ ਚੱਕਣੇ ਜ਼ਰੂਰੀ ਹੈ ਕਿਉਂਕਿ ਸਾਫ਼ ਹਵਾ ਕੋਈ ਅਹਿਸਾਨ ਨਹੀਂ, ਇਹ ਤੇ ਇੱਕ ਬੁਨਿਆਦੀ ਹੱਕ ਹੈ ਹਰ ਇੱਕ ਦਾ। ਬਾਜਵਾ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਗੀਤ ਜੀ।
ਜੀ ਸਰ, ਹਾਂਜੀ ਸਰ।
ਆਹ ਦੇਖੋ, ਇਹ ਪ੍ਰੋਬਲਮ ਦੀ ਤਾਂ ਤੁਸੀਂ ਸਾਰੀਆਂ ਗੱਲਾਂ ਦੱਸੀਆਂ ਵਾ ਵੀ ਪ੍ਰੋਬਲਮ ਇਹ ਚੱਲ ਰਹੀ ਹੈ।
ਹੂੰ,
ਅੱਜ ਮੈਂ ਦੇਖਦਾ ਸੀ ਲੁਧਿਆਣੇ ਵਿੱਚ ਵੀ ਕੋਈ ਤਿੰਨ ਸੌ ਤੀਹ ਜਾਂ ਚਾਲੀ ਦੇ ਲਾਗੇ ਹੈ। ਸੋ ਗੱਲ ਇਹ ਹੈ, ਇਹਦੇ ਨਾ ਚਾਰ ਪੰਜ ਫੈਕਟਰ ਹੈ।
ਓਕੇ, ਇਹ ਕਿਉਂ ਹੈ? ਹੂੰ ਜੀ
ਦੋ ਤਿੰਨ ਤੇ ਤਾਂ ਆਪਣਾ ਕੋਈ ਕੰਟਰੋਲ ਨਹੀਂ ਹੈ।
ਹੂੰ
ਉਹ ਹੈ ਸੀਜ਼ਨਲ ਟੈਂਪਰੇਚਰ ਤੇ ਵਿੰਡ ਸਪੀਡ, ਇਹ ਮਤਲਬ ਜਿਹੜੀ ਐਟਮਾਸਫੈਰਿਕ ਪ੍ਰੈਸ਼ਰ, ਇਹਦੇ ਤੇ ਇਹ ਆਪਣਾ ਕੋਈ ਕੰਟਰੋਲ ਨਹੀਂ ਹੈ।
ਹੂੰ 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 ਹੂੰ
ਲੇਟਲੀ ਹੋ ਕੀ ਰਿਹਾ ਹੈ ਬਈ ਜਿਹੜੀ ਠੰਡ ਹੈ ਨਾ, ਇਹ ਡਿਊ ਟੂ ਕਲਾਈਮੇਟ ਚੇਂਜ ਜਾਂ ਗਲੋਬਲ ਵਾਰਮਿੰਗ, ਇਹ ਨਾਰਥ ਇੰਡੀਆ ਦੇ ਖਾਸ ਕਰਕੇ ਆਪਣੇ ਜਿਹੜੀਆਂ ਪੰਜ ਛੇ ਸਟੇਟਾਂ, ਉਹ ਠੰਡ ਉੱਥੇ ਅਰਲੀ ਆ ਜਾਂਦੀ ਹੈ।
ਹੂੰ ਹੂੰ
ਫਿਰ ਉਹਦੇ ਨਾਲ ਕੀ ਹੈ, ਜਿਹੜਾ ਧੂੰਆਂ ਜਿੱਥੋਂ ਵੀ ਇਹ ਪ੍ਰੋਡਿਊਸ ਹੁੰਦਾ ਹੈ, ਚਾਹੇ ਉਹ ਸਟਬਲ ਬਰਨਿੰਗ ਤੋਂ ਹੈ, ਚਾਹੇ ਉਹ ਕਾਰਾਂ ਤੋਂ ਹੈ, ਚਾਹੇ ਉਹ ਡੋਮੈਸਟਿਕ ਹੈ, ਚਾਹੇ ਉਹ ਇੰਡਸਟਰੀਅਲ ਹੈ, ਉਹ ਨਾ ਫਿਰ ਉਸੇ ਏਰੀਆ 'ਚ ਰਹਿੰਦਾ ਲੋ ਲੈਵਲ ਤੇ।
ਹੂੰ ਹੂੰ
ਹੁਣ ਤੁਸੀਂ ਪਿਕਚਰ ਕਰੋ।
ਹੂੰ ਜੀ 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 ਹੈਲੋ, ਹੈਲੋ। ਐਨੀਵੇਜ਼, ਮੇਰੇ ਨਾਲ ਕਾਲਰ ਹੋਰ ਵੀ ਜੁੜੇ ਹੋਏ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹਾਂਗੀ, ਬਾਜਵਾ ਸਰ, ਕਾਲ ਡਿਸਕਨੈਕਟ ਹੋ ਗਿਆ ਅਗੇਨ, ਬਟ ਤੁਸੀਂ ਫੇਰ ਸਾਨੂੰ ਜੁਆਇਨ ਕਰਨਾ ਜ਼ਰੂਰ। ਸਾਡੇ ਨਾਲ ਹੋਰ ਵੀ ਕਾਲਰ ਜੁੜੇ ਹੋਏ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ, ਪਰ ਪਹਿਲਾਂ ਫਟਾਫਟ ਛੋਟੇ ਜਿਹੇ ਬ੍ਰੇਕ ਲਈ ਰੁਕਾਂਗੇ ਤੇ ਫੌਰਨ ਹਾਜ਼ਰ ਹੁੰਦੇ ਹਾਂ। ਤੋ ਲਓ ਜੀ, welcome back after the break. ਆਪਾਂ ਗੱਲ ਅੱਜ ਦਿੱਲੀ ਦੇ ਏਅਰ ਪੋਲਿਊਸ਼ਨ ਦੀ ਕਰ ਰਹੇ ਹਾਂ ਤੇ ਗੱਲ ਮੈਂ ਇੱਥੋਂ ਖਤਮ ਕੀਤੀ ਸੀ ਬ੍ਰੇਕ ਤੇ ਜਾਣ ਤੋਂ ਪਹਿਲਾਂ ਕਿ ਇਹ ਸਾਰਿਆਂ ਦਾ ਇੱਕ ਹੱਕ ਹੈ ਤੇ ਅੱਜ ਲੋਕ, ਦਿੱਲੀ ਦੇ ਲੋਕ ਆਪਣੀ ਜਿਹੜੀ ਆਵਾਜ਼ ਹੈ ਉਹ ਬੁਲੰਦ ਕਰ ਰਹੇ ਤੇ ਸਰਕਾਰ ਤੋਂ ਪੁੱਛ ਰਹੇ ਨੇ ਕਿ ਸਾਨੂੰ ਸਾਫ਼ ਹਵਾ ਕਦੋਂ ਦਿੱਤੀ ਜਾਵੇਗੀ, ਇਹ ਸਾਡਾ ਹੱਕ ਹੈ, ਇਹ ਕੋਈ ਅਹਿਸਾਨ ਨਹੀਂ। ਤੇ ਸਾਡੇ ਨਾਲ ਕਾਲਰਸ ਲਗਾਤਾਰ ਜੁੜੇ ਹੋਏ ਨੇ। ਪਹਿਲਾਂ ਬਾਜਵਾ ਸਰ ਨਾਲ ਆਪਾਂ ਗੱਲ ਕਰ ਲੈਂਦੇ ਹਾਂ ਫਟਾਫਟ, ਕਿਉਂਕਿ ਉਹਨਾਂ ਦੀ ਗੱਲ ਜਿਹੜੀ ਆ ਪਿੱਛੇ ਅਧੂਰੀ ਰਹਿ ਗਈ ਸੀਗੀ। ਹਾਂਜੀ ਬਾਜਵਾ ਸਰ, welcome back.
ਹਾਂਜੀ ਹਾਂਜੀ ਉਹ ਹੁਣ ਹੁਣ ਚੀਜ਼ਾਂ ਇਹ ਹੈ, ਦੇਖੋ, ਇੱਕ ਤਾਂ ਦਿੱਲੀ 'ਚ ਬਹੁਤ ਜ਼ਿਆਦਾ ਪਾਪੂਲੇਸ਼ਨ ਹੋ ਗਈ and still people want to everybody want to live in Delhi.
ਜੀ ਸਰ। ਹੂੰ Right, ਠੀਕ ਹੈ, ਹਾਂਜੀ,
ਇੱਕ ਤਾਂ ਇਹਦਾ ਕੁਝ ਕਰਨਾ ਪਿਆ। ਨੰਬਰ ਦੋ, ਜਿਵੇਂ ਹੁਣ ਆਹ ਸ਼ਿਕਾਗੋ ਏਰੀਆ, ਅਸੀਂ ਇੱਥੇ ਰਹਿੰਦੇ ਹਾਂ, ਨਿਊਯਾਰਕ ਏਰੀਆ ਹੈ, ਐਲ ਏ ਏਰੀਆ ਹੈ, ਇਹ ਵੀ ਬੜੇ ਵੱਡੇ ਮੈਟਰੋਪੋਲੀਟਨ ਏਰੀਆ, ਪਰ ਇਹਨਾਂ ਦੇ ਵਿੱਚ ਜਿਹੜੀ ਇੰਡਸਟਰੀ ਹੈ ਉਹ ਥੋੜੀ ਬਾਹਰ ਰੱਖਦੇ ਆ।
ਹੂੰ
ਜਿੱਥੇ ਜ਼ਿਆਦਾ ਹਿਊਮਨ ਪਾਪੂਲੇਸ਼ਨ ਹੈ, ਉਹ ਉੱਥੇ ਇੰਡਸਟਰੀ ਨਹੀਂ ਲੱਗਦੀ। ਹੁਣ ਆਪਣੇ ਰਬੜ ਦੀਆਂ ਫੈਕਟਰੀਆਂ, ਦੂਜੀਆਂ ਤੀਜੀਆਂ ਸਾਰੀਆਂ ਦਿੱਲੀ ਦੇ ਵਿੱਚ ਰੈਗੂਲੇਸ਼ਨ ਨਹੀਂ ਹੈ।
ਠੀਕ ਹੈ,
ਔਰ ਥਰਡ ਇਹ ਆਉਂਦਾ ਹੈ, ਦੇਖੋ, ਇਹ ਜਿਹੜਾ ਇਹ ਤਿੰਨ ਸਟੇਟਾਂ ਇਹਦੇ ਲਾਗੇ ਆ, ਪੰਜਾਬ, ਹਰਿਆਣਾ, ਯੂਪੀ, ਇਹ ਠੀਕ ਗੱਲ ਹੈ, ਇੱਥੇ ਕੋਈ ਤੀਹ ਮਿਲੀਅਨ ਟਨ ਆਪਣਾ ਰਾਈਸ ਪੈਦਾ ਹੁੰਦਾ, ਪੰਤਾਲੀ ਮਿਲੀਅਨ ਟਨ ਜਿਹੜੀ ਹੈ ਉਹ ਪਰਾਲੀ ਹੈ।
ਹੂੰ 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 ਜੀ ਜੀ
ਹੁਣ ਦੇਖੋ, ਮੈਂ ਇਹ ਐਗਜ਼ਾਮਪਲ ਦਿੰਦਾ, ਪਿਛਲੇ ਛੇ ਸੱਤ ਸਾਲਾਂ 'ਚ ਇੰਡੀਆ ਦੇ ਵਿੱਚ ਕੋਈ ਤੀਹ ਤੋਂ ਚਾਲੀ million ton rice total grain ਦੀ ਨਾ ਗਰੋਥ ਜ਼ਿਆਦਾ ਹੋ ਗਈ ਹੈ। ਸੋ ਇਸ ਕਰਕੇ ਇਹ ਤਾਂ ਇੱਕ ਬੜਾ ਈਜ਼ੀ ਸਾਲਵ ਹੋ ਸਕਦਾ ਹੈ ਜਿਹੜਾ ਉਹ ਬਰਨਿੰਗ ਹੈ, ਬਰਨਿੰਗ ਹੁੰਦੀ ਹੈ, ਪਰ ਗਵਰਨਮੈਂਟ ਨੂੰ ਕਿਸਾਨਾਂ ਨੂੰ ਜਿਹੜੀ ਉਹ ਅੱਜ ਕੱਲ੍ਹ ਮਲਚਿੰਗ ਵਾਲੀਆਂ ਮਸ਼ੀਨਾਂ ਜਾਂ ਦੂਜੀਆਂ ਆ ਗਈਆਂ, ਉਹ ਇੰਨੀਆਂ ਦੇਣੀਆਂ ਚਾਹੀਦੀਆਂ ਵੀ ਉਹ ਇੱਕ ਤਿਣਕਾ ਵੀ ਜਿਹੜਾ ਨਾ ਅੱਗ ਨਾ ਲਾਉਣ।
ਹੂੰ ਪ੍ਰੋਵਾਈਡ ਕਰਵਾਉਣ ਚ। ਹੂੰ ਠੀਕ ਹੈ, ਠੀਕ ਹੈ, ਹਾਂ ਕਰਨ, ਹਾਂ
ਸੋ ਗਵਰਨਮੈਂਟ ਨੂੰ ਪੈਸੇ ਖਰਚਣੇ ਪੈਣਗੇ ਇਹਦੇ ਵਾਸਤੇ।
ਤੇ ਇਹ ਗੱਲਾਂ ਬਾਤਾਂ ਨਾਲ ਇਹ ਹੁਣ ਗੱਲ ਨਹੀਂ ਚੱਲਣੀ।
ਹੂੰ ਨਹੀਂ ਚੱਲਣੀ।
ਅਗਰ ਇੰਡੀਆ ਨੇ ਡਿਵੈਲਪਿੰਗ ਕੰਟਰੀ ਦੇ ਖਾਨੇ ਵਿੱਚ ਜਾਣਾ ਤੇ ਇਹਨਾਂ ਨੂੰ ਆਪਣੀ ਏਅਰ ਪੋਲਿਊਸ਼ਨ ਨੰਬਰ ਇੱਕ ਰੇਟ ਤੇ ਕੰਟਰੋਲ ਕਰਨੀ ਪਏਗੀ।
ਹੂੰ ਹੂੰ ਜੀ, ਕਰਨਾ ਪੈਣਾ। ਹੂੰ ਹੂੰ ਬਿਲਕੁਲ ਬਿਲਕੁਲ।
Thank you.
Thank you sir, thank you. ਇਹ ਗੱਲ ਆਈ I remember, ਜਦੋਂ ਆਪਾਂ ਪਰਾਲੀ ਜਲਾਉਣ ਦੀ ਗੱਲ ਪਹਿਲਾਂ ਵੀ ਚੱਕੀ ਸੀ, ਤੁਸੀਂ ਇਹ ਜਿਹੜੇ ਪੁਆਇੰਟਸ ਆ ਉਸ ਵੇਲੇ ਵੀ ਸਾਡੇ ਨਾਲ ਸ਼ੇਅਰ ਕੀਤੇ ਸੀਗੇ। ਹਾਂ, ਇਹ ਸੋਲੂਸ਼ਨ ਹੋ ਸਕਦਾ ਹੈ, ਬਟ ਗੱਲ ਇਹ ਸਰ ਕਿੰਨੇ ਟਾਈਮ ਦੀ ਚੱਲਦੀ ਆ ਰਹੀ ਹੈ, ਲੇਕਿਨ ਇਸ ਦਾ ਜਿਹੜਾ ਹੱਲ ਹੈ ਉਹ ਹਾਲ ਤੱਕ ਕੱਢਿਆ ਗਿਆ ਗਿਆ ਨਹੀਂ ਹੈ। ਸੋ let's see ਅੱਗੇ ਹੁਣ, ਕਿਉਂਕਿ ਸਿਚੁਏਸ਼ਨ ਬਹੁਤ ਜ਼ਿਆਦਾ ਵਰਸ ਹੋ ਚੁੱਕੀ ਹੈ, ਸਰਕਾਰ ਕਿਵੇਂ ਟੈਕਲ ਕਰਦੀ ਹੈ ਇਹਨਾਂ ਸਿਚੁਏਸ਼ਨਸ ਨੂੰ। Thank you sir. ਆਪਾਂ ਬਾਕੀ ਕਾਲਰਸ ਨੂੰ ਵੀ ਸੁਣਦੇ ਹਾਂ ਕੀ ਕਹਿੰਦੇ ਨੇ ਉਹ। ਹੈਲੋ ਵਾਲੀਆ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਹੂੰ
ਬੜਾ ਸੀਰੀਅਸ ਹੈ ਜੀ ਇਹ ਜਿਹੜਾ ਹੋ ਰਿਹਾ ਹੈ ਪੋਲਿਊਸ਼ਨ ਦਾ ਜਿਹੜਾ ਇਹਨਾਂ ਨੇ ਕੰਟਰੋਲ।
ਹੂੰ
ਪਹਿਲਾਂ ਬਲੇਮ ਗੇਮ ਸੀ ਕਿ ਪੰਜਾਬ ਵਿੱਚ ਆਪ ਦੀ ਸਰਕਾਰ ਸੀ ਤੇ ਹੁਣ ਵੀ ਹੈਗੀ ਹੈ, ਤੇ ਦਿੱਲੀ ਵਿੱਚ ਵੀ ਆਪ ਦੀ ਸਰਕਾਰ ਸੀ ਤੇ ਇਹਨਾਂ ਨੇ ਕਿਸਾਨਾਂ ਦੇ ਲਾਤਾ, ਬਲੇਮ ਗੇਮ ਲਾਤੀ।
ਹੂੰ ਹੂੰ ਕੀਤਾ ਹੂੰ ਕੀਤਾ ਹਾਂ।
ਹੁਣ ਇਹਨਾਂ ਦੀ ਆਪਣੀ ਸਰਕਾਰ ਆ ਗਈ ਹੈ।
ਹਾਂ
ਹੁਣ ਜਿਹੜਾ ਰਿਅਲਾਈਜ਼ ਕੀਤਾ ਕਿ ਪੰਜਾਹ ਪਰਸੈਂਟ ਜਿਹੜੀ ਪੋਲਿਊਸ਼ਨ ਹੈਗੀ ਹੈ ਉਹ ਟਰਾਂਸਪੋਰਟ ਦੇ ਕਰਕੇ ਹੋ ਰਹੀ ਹੈ, ਜਿੰਨਾ ਟਰਾਂਸਪੋਰਟ ਚੱਲ ਰਿਹਾ ਉਹਨਾਂ ਦੇ ਕਰਕੇ।
ਜੀ ਹਾਂ ਹਾਂ ਜੀ
ਔਰ ਬਾਕੀ ਜਿਹੜੀ ਸਮਝ ਲਓ ਲੋਕੀ ਹੀਟ ਹੀਟ ਠੰਡ ਹੋਣ ਦੇ ਕਰਕੇ ਹੀਟਿੰਗ ਸਿਸਟਮ ਜਿਹੜਾ ਉਹ ਕੋਲ ਬਰਨਿੰਗ ਕਰਦੇ ਆ ਘਰ ਘਰਾਂ 'ਚ, ਉਹਦੇ ਕਰਕੇ ਹੈਗੀ ਹੈ।
ਜੀ, ਆਈ ਨੋ, ਹਾਂਜੀ ਜੀ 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 ਮਾਫੀਆ।
ਜਿਹੜੀ ਸਮਝ ਲਓ ਦਸਾਂ ਵਿੱਚੋਂ ਅੱਠ ਬੰਦਿਆਂ ਦੀ ਜਿਹੜੀ ਮੌਤ ਹੋ ਰਹੀ ਹੈ ਲੰਬੇ ਲੌਂਗ ਰਨ ਤੇ ਗਰੀਬਾਂ ਦੀ, ਉਹ ਇਸੇ ਕਾਰਨ ਹੋ ਰਹੀ ਹੈ।
ਹੂੰ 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 ਹੂੰ
ਔਰ ਇੱਥੋਂ ਤੱਕ ਕਹਿਣ ਕਿ ਲੋਕੀ ਕਹਿਣ ਆਉਂਦੇ ਕਿ ਜਿਹੜਾ ਸਿਗਰਟ ਪੀਣ ਵਾਲਾ ਬੰਦਾ ਹੈ, ਜਾਂ ਦਿਨ ਵਿੱਚ ਪੰਜਾਹ ਸਿਗਰਟਾਂ ਪੀਂਦਾ ਹੈ, ਉਹ ਜਿਹਾ ਮਾਹੌਲ ਅੱਜ ਕੱਲ੍ਹ ਹੈਗਾ ਜਿੰਨਾ ਮਤਲਬ ਕਿ ਚੱਲ ਰਿਹਾ ਪੋਲਿਊਸ਼ਨ ਦਾ, ਇੰਨੀ ਉਹਦਾ ਇਫੈਕਟ ਹੋ ਰਿਹਾ ਬੋਡੀ ਤੇ, ਲੰਗ ਡੈਮੇਜ ਹੋ ਰਹੇ ਆ, ਹਸਪੀਟਲ 'ਚ ਲੋਕੀ ਜਾ ਰਹੇ, ਖਰਚੇ ਕਰ ਰਹੇ, ਲੋਕੀ ਜਾ ਰਹੇ, ਪਰ ਉਹਨਾਂ ਦੇ ਉਹਨਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਉਹਨਾਂ ਨੇ ਏਅਰ ਕੰਡੀਸ਼ਨ 'ਚ ਗੱਡੀਆਂ 'ਚ ਨਿਕਲਣਾ, ਏਅਰ ਕੰਡੀਸ਼ਨ ਤੋਂ ਕਮਰੇ ਦੇ ਵੜ ਜਾਣਾ, ਦੁਨੀਆ ਭਾਵੇਂ ਜਿੱਥੇ ਮਰਜ਼ੀ ਜਾਵੇ।
ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ ਸਹੀ ਹੈ। ਹੂੰ ਜੀ ਹਾਂਜੀ ਹੂੰ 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 ਜੀ ਜੀ
ਹਾਲਾਂਕਿ ਐਡੀ ਵੱਡੀ ਵੱਡੀ ਤੁਸੀਂ ਮੂਨ ਮੂਨ ਤੱਕ ਪਹੁੰਚ ਗਏ ਹੋ, ਸੈਟੇਲਾਈਟ ਕਿੱਥੋਂ ਕਿੱਥੋਂ ਤੱਕ ਪਹੁੰਚਾ ਦਿੱਤਾ, ਇਹ ਕਿਹੜੀ ਵੱਡੀ ਪ੍ਰੋਬਲਮ ਹੈ ਜਿਹੜੀ ਸੋਲਵ ਨਹੀਂ ਕਰ ਸਕਦੇ?
ਹਾਂ ਹੂੰ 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 ਨਹੀਂ ਕਰ ਪਾ ਰਹੇ ਹੋ। ਹੂੰ ਆਈ ਨੋ।
ਕੁਛ ਕੁ ਸੀਰੀਅਸ ਹੋ ਕੇ ਕੋਈ ਕਰਨਾ ਨਹੀਂ ਚਾਹੁੰਦਾ ਜੀ, ਪ੍ਰੋਬਲਮ ਇਹ ਹੈਗੀ।
ਨਹੀਂ ਕਰਨਾ ਚਾਹੁੰਦਾ। ਇਨਫੈਕਟ ਸਰ, ਮਾਫੀਆ ਵੀ ਮੰਗੀ ਜਾ ਰਹੀਆਂ ਹੈ।
ਲੋਕੀ ਗਰੀਬ ਗਰੀਬ ਗਰੀਬਾਂ ਦੀ ਕੋਈ ਸੁਣਨ ਵਾਲਾ ਕੋਈ ਨਹੀਂ ਹੈਗਾ, ਅਮੀਰ ਹੈਗਾ ਉਹਨੂੰ ਉਹਦੀ ਗੁਜ਼ਾਰਾ ਹੀ ਹੈ।
ਨਹੀਂ ਹੈ। ਹੂੰ
ਸਾਰੇ ਕੰਟਰੀ 'ਚ ਇਹੀ ਹਾਲ ਹੈ ਜੀ।
ਹੂੰ ਨਹੀਂ।
Okay.
Thank you sir, thank you. ਇਹ it's a bitter reality ਜੋ ਤੁਸੀਂ ਸਾਡੇ ਨਾਲ ਸ਼ੇਅਰ ਕੀਤੀ ਹੈਗੀ ਹੈ।
okay.
ਮੈਂ ਫਟਾਫਟ ਪਹਿਲਾਂ ਬਾਕੀ ਕਾਲਰਸ ਨੂੰ ਵੀ ਸੁਣ ਲਵਾਂ। ਹਾਂਜੀ ਸੁਰਿੰਦਰ ਮੈਮ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ। ਹਾਂਜੀ ਮੈਮ, ਦਿੱਲੀ ਪੋਲਿਊਸ਼ਨ ਕੀ ਕਹਿਣਾ ਚਾਹੋਗੇ ਤੁਸੀਂ? ਵੀਆਈਪੀਆਂ ਲਈ ਹਵਾ ਹੈ, ਬਾਕੀਆਂ ਲਈ ਨਹੀਂ?
ਦਿੱਲੀ ਦੇ ਵਿੱਚ ਨਹੀਂ, ਪਤਾ ਕੀ ਆ, ਉੱਥੇ ਤਾਂ ਨਿਕਲ ਹੀ ਨਹੀਂ ਹੁੰਦਾ ਬਾਹਰ।
ਹੂੰ
ਇੰਨਾ ਉਹ ਤਾਂ ਦਿਨ ਨੂੰ ਵੀ ਹਨੇਰਾ ਹੀ ਹੁੰਦਾ ਉੱਥੇ।
ਹੂੰ
ਪਰ ਪਰ ਜੀ ਮੰਨਣਾ ਏਦਾਂ ਹੁੰਦਾ ਕਿ ਜਿਹੜੇ ਨਾ ਪੀਪਲ ਜ਼ਿਆਦਾ ਵੱਡੇ ਓਲਡ ਨੇ, ਉਹ ਬਾਹਰ ਵੀ ਨਹੀਂ ਆ ਸਕਦੇ, ਅੰਦਰ ਵੀ ਨਹੀਂ ਰਹਿ ਸਕਦੇ, ਹਨਾ।
ਹੂੰ ਜੀ ਜੀ ਹੂੰ
ਹਾਰਟ ਦੀਆਂ ਪੇਸ਼ੈਂਟਾਂ ਨੇ, ਹਰ ਕਿਸੇ ਨੂੰ ਕੋਈ ਨਾ ਕੋਈ ਅਗਰ ਬਿਮਾਰੀ ਲੱਗੀ, ਉਹ ਵਿਚਾਰੇ ਕੀ ਕਰਨ, ਕਿੱਥੇ ਜਾਣ ਫਿਰ ਉਹ?
ਹੂੰ
ਇੱਕ ਉੱਥੇ ਗੱਡੀਆਂ ਇੰਨੀਆਂ ਆ ਨਾ, ਇੰਨਾ ਰਸ਼ ਆ, ਇੰਨਾ ਰਸ਼ ਆ, ਤੁਸੀਂ ਸ- ਆਪਣੀ ਨਾ ਸਪੀਡ ਵੀ ਨਹੀਂ ਕ੍ਰਾਸ ਕਰ ਸਕਦੇ।
ਹੂੰ ਜੀ, ਬਿਲਕੁਲ ਸਹੀ।
ਹੈ ਨਾ?
ਹੂੰ ਹੂੰ ਬਿਲਕੁਲ।
ਹੁਣ ਗੱਡੀਆਂ ਦਾ ਧੂੰਆਂ ਆ ਜਿਹੜਾ, ਉਹ ਕਿਤੇ ਤਾਂ ਫੈਲਾਉਣਾ ਹੀ ਆ ਨਾ।
ਹੂੰ
ਹਾਲਾਂਕਿ ਇਹਨਾਂ ਨੇ ਕੀਤਾ ਹੋਇਆ ਕਿ ਕਈ ਗੱਡੀਆਂ ਨੇ ਇਸ ਨੰਬਰ ਵਾਲੀਆਂ ਇਸ ਦਿਨ ਨਹੀਂ ਚੱਲਣਗੀਆਂ, ਇਸ ਨੰਬਰ ਵਾਲੀਆਂ ਇਸ ਦਿਨ ਨਹੀਂ ਚੱਲਣਗੀਆਂ, ਤਿੰਨ ਤਿੰਨ ਦਿਨ ਦਿੱਤੇ ਹੋਏ ਆ ਉਹਨਾਂ ਨੂੰ, ਪਰ ਫੇਰ ਵੀ ਉੱਥੇ ਨਾ ਤੁਸੀਂ ਭੁੱਲ ਜਾਓ ਨਿਕਲਣਾ ਬਾਹਰ।
ਹਾਂਜੀ। ਬਿਲਕੁਲ ਬਿਲਕੁਲ। ਐਂਡ ਮੈਮ, ਇੱਕ ਹੋਰ ਗੱਲ ਹੈ, ਦਿੱਲੀ ਦਾ ਜਿਹੜਾ ਏਅਰ ਪੋਲਿਊਸ਼ਨ ਹੈ, ਇਹ ਕੋਈ ਅਚਾਨਕ ਹੋਇਆ ਮਸਲਾ ਤੇ ਹੈਗਾ ਨਹੀਂ ਹੈ ਕਿ ਅੱਜ ਹੋਇਆ ਜਾਂ ਪਿਛਲੇ ਸਾਲ ਹੋਇਆ। ਇਹ ਨਾ ਹੀ ਸਿਰਫ ਸਰਦੀਆਂ ਦੀ ਪ੍ਰੋਬਲਮ ਹੁਣ ਰਹਿ ਗਈ ਆ, ਬਲਕਿ ਇਹ ਤੇ ਹੁਣ ਕਾਫੀ ਟਾਈਮ ਤੋਂ ਚੱਲ ਰਹੀ ਹੈ। ਮੈਨੂੰ ਲੱਗਦਾ ਇੱਥੇ ਇੱਕ ਪਲੈਨਿੰਗ ਦੀ ਬਹੁਤ ਵੱਡੀ ਕਮੀ ਆ। ਅੱਧੀ ਅਧੂਰੀਆਂ ਜਿਹੜੀ ਪਾਲਿਸੀਜ਼ ਨੇ ਇਸ ਗਵਰਨਮੈਂਟ ਦੀਆਂ, ਉਹ ਸ਼ਹਿਰੀ ਡਿਵੈਲਪਮੈਂਟ ਦਾ ਨਤੀਜਾ ਹੈ, ਜਿੱਥੇ ਪਬਲਿਕ ਹੈਲਥ ਨੂੰ ਨਾ ਸਭ ਤੋਂ ਜ਼ਿਆਦਾ ਪ੍ਰਾਇੋਰਟੀ ਦੇਣੀ ਚਾਹੀਦੀ ਸੀ, ਬਟ I think ਉਹ ਦਿੱਤੀ ਨਹੀਂ ਜਾ ਰਹੀ ਹੈ, ਹੈ ਨਾ?
ਪਤਾ ਕੀ ਆ ਗੀਤ, ਜਿਹੜੇ ਵੱਡੇ ਬੰਦੇ ਨੇ ਨਾ, ਉਹਨਾਂ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਪਰ ਜਿਹੜੇ ਬੰਦੇ ਮਿਡਲ ਕਲਾਸ ਦੇ ਨੇ ਉਹਨਾਂ ਨੂੰ ਪੈਂਦਾ।
ਹੂੰ
ਹੁਣ ਜਿਵੇਂ ਕਿ ਤੁਸੀਂ ਵੀ ਕਿਹਾ ਨਾ ਕਿ ਉਹ ਕਹਿੰਦੇ ਵੀ ਦਸ ਦਸ ਹਜ਼ਾਰ ਰੁਪਇਆ ਦੇ ਦਾਂਗੇ, ਇੱਕ ਵਾਰ ਦੇਣਗੇ, ਦੋ ਵਾਰ ਦੇਣਗੇ, ਕਿੰਨੀ ਇਹਦਾ ਮਤਲਬ ਦਸ ਹਜ਼ਾਰ ਰੁਪਇਆ ਦੇਣਾ ਸੋਲੂਸ਼ਨ ਥੋੜ੍ਹੀ ਆ ਕੋਈ।
ਹੂੰ ਨਹੀਂ ਹੈ ਸੋਲੂਸ਼ਨ ਤੇ ਨਹੀਂ, it's a temporary solution.
ਤੇ ਨਹੀਂ, ਇਹ ਨਹੀਂ ਹੈਗਾ ਨਾ, ਇਹਨਾਂ ਨੂੰ ਪੱਕਾ ਹੀ ਕੁਛ ਕਰਨਾ ਚਾਹੀਦਾ ਕਿ ਹੋਰ ਵੀ ਤਾਂ ਕੰਮ ਇੰਨੇ ਕਰਦੇ।
ਤੁਸੀਂ ਹੂੰ ਹੂੰ ਹੂੰ
ਇਹ ਨਹੀਂ ਹੁੰਦਾ ਕਿ ਕਿਸੇ ਵੀ ਚੀਜ਼ ਦਾ ਸੋਲੂਸ਼ਨ ਨਹੀਂ ਹੁੰਦਾ, ਪਰ ਕੀ ਆ ਕਿ ਹਰ ਕਿਸੇ ਨੂੰ ਆਪਣੀ ਕੁਰਸੀ ਦੀ ਪਈ ਆ।
ਹੂੰ
ਕੋਈ ਵੀ ਉਹ ਕਹਿੰਦਾ ਦੁਨੀਆ ਮਰਦੀ ਆ ਮਰੇ, ਮੈਨੂੰ ਕੀ ਆ, ਮੈਂ ਠੀਕ ਆ,
ਜੀ ਹੂੰ ਹੂੰ
ਹਨਾ। ਉਹ ਉਹ ਇਹਨਾਂ ਦੀਆਂ ਗੱਲਾਂ ਤੇ ਧਿਆਨ ਕੋਈ ਨਹੀਂ ਦਿੰਦਾ। ਪਰੇਸ਼ਾਨ ਤਾਂ ਪਬਲਿਕ ਆ ਨਾ, ਉਹ ਬਾਕੀ ਤਾਂ ਕੋਈ ਹੈ ਨਹੀਂ ਏਦਾਂ ਦੇ। ਪਰ ਜਿਹੜੀ ਪਬਲਿਕ ਆ ਵਿਚਾਰੀ, ਉਹ ਉਹ ਆਵਾਜ਼ ਚੁੱਕਦੀ ਵੀ ਆ ਤਾਂ ਉਹ ਉਹਨਾਂ ਦੀ ਕੋਈ ਸੁਣਦਾ ਨਹੀਂ ਹੈਗਾ
ਕਰੈਕਟ। ਹੂੰ ਉਹਨਾਂ ਦੇ ਕੋਈ ਸੁਣਦਾ ਨਹੀਂ ਆ। ਹੂੰ ਸਿਚੁਏਸ਼ਨ ਬਹੁਤ ਜ਼ਿਆਦਾ।
ਨਾ। ਓਕੇ ਬੱਚੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ, thank you so much ਸਾਨੂੰ ਕਾਲ ਕਰਨ ਦੇ ਲਈ, ਇਦਾਂ ਜੁੜੇ ਰਹਿਣਾ ਸਾਡੇ ਨਾਲ। ਇਹ ਅੱਛਾ, ਇੱਕ ਹੋਰ ਕਾਲਰ ਨੇ, ਆਪਾਂ ਫਟਾਫਟ ਆਪਾਂ ਲੈ ਲੈਨੇ ਆ। ਗੁਰਦੀਪ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗੀਤ ਜੀ। ਗੱਲ ਹੈ ਜੀ ਕਿ ਧਰਤੀ ਪਲਸਤਰ ਕਰ ਲਈ ਹੈ, ਜਾਂ ਸੜਕਾਂ ਬਣ ਗਈਆਂ ਜਾਂ ਬਿਲਡਿੰਗਾਂ ਬਣ ਗਈਆਂ ਬੜੀ ਬੜੀ।
ਜੀ ਜੀ ਹੂੰ
ਹਵਾ ਤੇ ਪਾਣੀ ਇਹ ਵੀ ਦੋ ਲੋੜੀਂਦੀਆਂ ਚੀਜ਼ਾਂ ਹੈ, ਧਰਤੀ ਵੀ ਹੈ, ਤੇ ਸਾਰੀਆਂ ਚੀਜ਼ਾਂ ਤਾਂ ਅਸੀਂ ਜਿਊਣ ਵਾਲੀਆਂ ਤੱਕ ਜ਼ਹਿਰੀਲੀਆਂ ਕਰ ਲਈਆਂ ਜਾਂ ਖਤਮ ਕਰ ਲਈਆਂ, ਜਿਹਦੇ ਆਉਣ ਵਾਲੇ ਸਮੇਂ 'ਚ ਬਹੁਤ ਘਾਤਕ ਨਤੀਜੇ ਨਿਕਲਣਗੇ ਨਿਕਲਣਗੇ।
ਹੂੰ
ਪਰ ਮੈਂ ਇੱਕ ਇੱਕ ਦੋ ਸੁਝਾਅ ਦੱਸਣਾ ਚਾਹੁੰਦਾ ਗੌਰਮੈਂਟ ਨੂੰ।
ਹਾਂਜੀ ਹਾਂਜੀ ਸਰ, ਦੱਸੋ। ਹੂੰ
ਨਵੇਂ ਸ਼ਹਿਰ ਬਣਾਏ ਜਾਣ ਤਾਂ ਕਿ ਬੜੇ ਸ਼ਹਿਰਾਂ ਦੀ ਆਬਾਦੀ ਉਧਰ ਨੂੰ ਮੂਵ ਕਰੇ।
ਹੂੰ
ਜਿਹੜੀਆਂ ਫੈਕਟਰੀਆਂ ਲਾਉਣੀਆਂ ਦਿੱਲੀ ਦੀ ਬਜਾਏ ਉਹਨਾਂ ਨੂੰ ਮੂਵ ਕਰਕੇ ਛੋਟੇ ਕਸਬਿਆਂ 'ਚ ਲੈ ਆਓ। ਕਸਬੇ ਡਿਵੈਲਪ ਕਰਨਗੇ, ਕਸਬਿਆਂ ਦੇ ਨਾਲ ਪਿੰਡ ਵੀ ਡਿਵੈਲਪ ਕਰਨਗੇ, ਉਹਨਾਂ ਨੂੰ ਸਹੂਲਤਾਂ, ਸੜਕਾਂ ਬਣਨਗੀਆਂ, ਰੇਲਵੇ ਜਾਊਗੀ ਉੱਥੇ ਤੱਕ, ਫੈਕਟਰੀਆਂ ਤੱਕ ਜਾਣੀ ਜਾਣੀ ਲਾਈਨ, ਫਿਰ ਮਾਲ ਢੋਣਾ ਤਾਂ।
ਹੂੰ ਹੂੰ
ਤੇ ਹਵਾਈ ਅੱਡੇ ਜਿੰਨੇ ਵੀ ਆ ਬੜੇ ਸ਼ਹਿਰਾਂ ਚੋਂ ਸਭ ਚੱਕ ਕੇ ਲੈ ਜਾਓ ਛੋਟਿਆਂ ਸ਼ਹਿਰਾਂ 'ਚ, ਤਾਂ ਕਿ ਜਨਤਾ ਤਾਂ ਹੀ ਮੂਵ ਕਰੇਗੀ ਨਾ, ਕਿਉਂਕਿ ਓਵਰ ਹੋ ਗਈ ਜਨਤਾ ਬਹੁਤ।
ਅੱਛਾ। ਓਕੇ, ਅੱਛਾ, ਹੂੰ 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 ਹੂੰ
ਤੇ ਰੇਲ ਨੂੰ ਵੀ ਉਹਨਾਂ ਨਾਲ ਅਟੈਚ ਕਰ ਦਿਓ ਤਾਂ ਕਿ ਉਹਨਾਂ ਨੂੰ ਫੈਕਟਰੀਆਂ 'ਚ ਜਾਣ ਲਈ ਸਾਰਾ ਰੇਲਵੇ ਵੀ ਚਾਹੀਦੀ ਆ, ਸਸਤਾ ਚਾਹੀਦਾ ਜਾਣ ਲਈ, ਤੇ ਸ਼ਹਿਰਾਂ ਦਾ ਭੀੜ ਭੜੱਕਾ ਵੀ ਘਟੇ ਘਟੇਗਾ ਫਿਰ ਉਹਦੇ ਨਾਲ।
ਹੂੰ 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 ਹੂੰ
ਸੋ ਜਦ ਜਿਹੜੀਆਂ ਵੀ ਫੈਕਟਰੀਆਂ ਤੁਹਾਡੇ ਕੋਲ ਹੈਗੀਆਂ, ਕੋਈ ਪਰਵਾਹ ਨਹੀਂ, ਉਹਨਾਂ ਨੂੰ ਉਠਾ ਕੇ ਲੈ ਜਾਓ ਛੋਟੇ ਕਸਬਿਆਂ 'ਚ ਦੂਰ, ਤੇ ਜਿੰਨੇ ਵੀ ਕਸਬੇ ਆ, ਕਸਬੇ ਨੂੰ ਥੋੜ੍ਹਾ ਥੋੜ੍ਹਾ ਡਿਵੈਲਪ ਕਰ ਦਿਓ ਤੇ ਉੱਧਰੋਂ ਤੁਹਾਡੇ ਬੜੇ ਸ਼ਹਿਰਾਂ 'ਚੋਂ ਭੀੜ ਭੜੱਕਾ ਹਟ ਜਾਏਗਾ, ਦਿੱਲੀ ਬਿਲਕੁਲ ਪੋਲਿਊਸ਼ਨ ਹਟ ਜਾਏਗਾ।
ਓਕੇ ਓਕੇ ਹੂੰ
ਬਾਕੀ ਆ ਜਿਹੜਾ ਕਾਰਾਂ ਕੂਰਾਂ ਤੁਸੀਂ ਚਲਾਉਂਦੇ ਆ, ਜਿਹੜਾ ਅੱਜ ਕੱਲ੍ਹ ਉਹ ਪਲੱਗ ਲਾ ਕੇ ਬੈਟਰੀ ਚਾਰਜ ਕਰਕੇ ਉਹਨਾਂ ਤੇ ਚਲਾ ਲਿਓ, ਹੋਰ ਛੋਟੇ ਮੋਟੇ ਸਾਧਨ ਕਰਕੇ ਦਰਖਤ।
ਹੂੰ
ਹੁਣ ਇੱਥੇ ਜੇ ਹਰ ਸ਼ਹਿਰ 'ਚ ਦੇਖੀਏ ਤਾਂ ਸਾਡੇ ਅਮਰੀਕਾ ਦੇ ਵਿੱਚ ਹਰ ਸ਼ਹਿਰ ਏਦਾਂ ਲੱਗਦਾ ਜਿੱਦਾਂ ਜੰਗਲ 'ਚ ਵਸਿਆ ਆ, ਮਤਲਬ ਇੰਨੇ ਦਰਖਤ ਆ ਨਾ ਇੱਥੇ, ਹਰੇਕ ਘਰ ਨੂੰ ਵੀ ਆਰਡਰ ਹੁੰਦਾ ਵੀ ਪੰਜ ਦਰਖਤ ਛੇ ਦਰਖਤ ਤੁਸੀਂ ਲਾਉਣੇ ਹੀ ਆ ਜਦੋਂ ਘਰ ਬਣਾਉਣਾ, ਉੱਦਾਂ ਨਹੀਂ ਬਣਾ ਸਕਦੇ।
ਓਕੇ ਹੂੰ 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 ਆਬਾਦੀ ਸਰ ਜਦੋਂ ਵੱਧ ਜਾਵੇ।
ਸੋ ਇੱਥੇ ਦਿੱਲੀ 'ਚ ਕਿੱਥੇ ਆ ਦਰਖਤ?
ਹੂੰ
ਪੰਜਾਬ ਪੂਰੇ 'ਚ ਹੀ ਦਰਖਤ ਨਜ਼ਰ ਨਹੀਂ ਆਉਂਦੇ, ਕਿੱਥੇ ਗਏ ਸਾਰੇ ਦਰਖਤ?
ਹੂੰ ਹੂੰ ਹੂੰ
ਸੋ ਇਹ ਛੋਟੇ ਛੋਟੇ ਕਾਰਨ ਆ। ਮੇਰਾ ਸਭ ਤੋਂ ਵੱਡਾ ਹੈ ਕਿ ਇਹਨਾਂ ਨੂੰ ਮੂਵ ਕਰਕੇ ਫੈਕਟਰੀਆਂ ਸ਼ੈਕਟਰੀਆਂ ਬੜੇ ਤੁਹਾਡੇ ਜਿੱਥੋਂ ਪਲੇਨ ਉੱਡਦੇ ਆ, ਤੁਹਾਡੇ ਹਵਾਈ ਅੱਡੇ ਵਗੈਰਾ ਵੀ ਲੈ ਜਾਓ ਛੋਟੇ ਸ਼ਹਿਰਾਂ, ਛੋਟੇ ਕਸਬਿਆਂ 'ਚ, ਤੇ ਉਹਨਾਂ ਨੂੰ ਡਿਵੈਲਪ ਕਰਕੇ ਇਹਦਾ ਭੀੜ ਭੜੱਕਾ ਕਰ ਜਾਏਗਾ, ਪੋਲਿਊਸ਼ਨ ਦੇ ਘਟ ਜਾਏਗਾ, ਕਿਸਾਨਾਂ ਦਾ ਤਾਂ ਐਵੇਂ ਥੋੜ੍ਹਾ ਬਹੁਤ ਹੀ ਹਿੱਸਾ ਹੁੰਦਾ ਇਹਦੇ 'ਚ ਹੁੰਦਾ ਆ।
ਜੀ ਹੂੰ ਜੀ।
ਪਰ ਚਲੋ ਚਲੋ thank you ਜੀ, ਹੋਰਾਂ ਦੀ ਵੀ ਗੱਲ ਸੁਣਦੇ।
Thank you sir, thank you so much. Sir ਨੇ ਕੁਝ ਸੁਝਾਅ ਦੱਸੇ ਆ, ਬਟ ਗੱਲ ਉੱਥੇ ਵੀ ਇੱਕ ਆ ਜਾਂਦੀ ਹੈ ਨਾ ਕਿ ਸਰਕਾਰ ਨੂੰ ਵੀ ਜਿੱਥੋਂ ਰੈਵਨਿਊ ਮਿਲਦਾ ਹੋਵੇ, ਆ you know ਵੱਧ ਤੋਂ ਵੱਧ ਪੈਸਾ ਮਿਲਦਾ ਹੋਵੇ, ਜਿੱਥੋਂ ਫਾਇਦਾ ਸਾਨੂੰ ਦਿਖ ਰਿਹਾ ਹੋਵੇ, ਫੋਕਸ ਸਿਰਫ ਉੱਥੇ ਹੀ ਰਹਿੰਦਾ ਹੈ, ਹੈਨਾ? ਤੇ ਡਿਵੈਲਪਮੈਂਟ ਇਹ ਉੱਥੇ ਦਾ ਉੱਥੇ ਰਹਿ ਜਾਂਦਾ ਆ। ਕਿਉਂਕਿ ਅੱਜ ਆਪਾਂ ਗੱਲ ਕਰ ਰਹੇ ਸੀਗੇ ਕਿ ਇਹ ਹਵਾ ਸਿਰਫ ਵੀਆਈਪੀਆਂ ਲਈ ਹੈ, ਬਾਕੀਆਂ ਲਈ ਨਹੀਂ। ਇਹ ਕਿਉਂ ਕਰ ਰਹੇ ਹਾਂ ਆਪਾਂ? ਦੇਖੋ, ਇੱਕ daily wage worker, rickshaw puller ਜਾਂ ਡਿਲੀਵਰੀ ਬॉय ਕਹਿ ਲਓ ਤੁਸੀਂ, ਘਰ ਬੈਠ ਕੇ ਕੰਮ ਨਹੀਂ ਕਰ ਸਕਦਾ ਉਹ। ਇਹਨਾਂ ਦਾ ਕੰਮ ਤੇ ਬਾਹਰ ਘਰੋਂ ਨਿਕਲ ਕੇ ਹੀ ਬਾਹਰ ਹੋਣਾ ਆ। ਸ਼ਹਿਰ ਛੱਡ ਕੇ ਹੋਰ ਥਾਂ ਇਹ ਸ਼ਿਫਟ ਨਹੀਂ ਹੋ ਸਕਦੇ, ਮਹਿੰਗੇ ਏਅਰ ਪਿਊਰੀਫਾਇਰਸ ਅਫੋਰਡ ਨਹੀਂ ਕਰ ਸਕਦੇ, ਰੋਜ਼-ਰੋਜ਼ ਹੈਲਥ ਚੈੱਕਅਪਸ ਕਰਵਾਉਣਾ ਉਹਨਾਂ ਦੇ ਲਈ ਮੁਸ਼ਕਿਲ ਆ। ਉਹਨਾਂ ਲਈ ਪੋਲਿਊਸ਼ਨ ਕੋਈ ਟੀਵੀ ਦੀ ਖਬਰ ਨਹੀਂ ਹੈ, ਬਲਕਿ ਰੋਜ਼ ਦੀ ਸਾਹ ਲੈਣ ਦੀ ਇੱਕ ਲੜਾਈ ਬਣ ਗਿਆ ਹੈ। ਤੇ ਦੂਜੇ ਪਾਸੇ ਜਿਨ੍ਹਾਂ ਕੋਲ ਪਾਵਰ ਤੇ ਪੈਸਾ ਹੈ, ਉਹ ਆਪਣੇ ਕਮਰੇ ਸੀਲ ਕਰ ਸਕਦੇ ਨੇ, ਫਿਲਟਰਡ ਹਵਾ ਵਿੱਚ ਰਹਿ ਸਕਦੇ ਨੇ, ਸਮੋਗ ਵਾਲੇ ਦਿਨ ਸ਼ਹਿਰ ਛੱਡ ਕੇ ਉਹ ਕਿਤੇ ਹੋਰ ਜਾ ਸਕਦੇ ਨੇ ਤੇ ਸਿਰਫ ਐਡਵਾਈਜ਼ਰੀ ਜਾਰੀ ਕਰਕੇ ਜ਼ਿੰਮੇਵਾਰੀ ਪੂਰੀ ਸਮਝ ਲੈਂਦੇ ਨੇ। ਇਸ ਤਰ੍ਹਾਂ ਹੌਲੀ-ਹੌਲੀ ਇਹ ਸੱਚ ਸਾਹਮਣੇ ਆ ਰਿਹਾ ਹੈ ਕਿ ਸਾਫ਼ ਹਵਾ ਇੱਕ ਹੱਕ ਦੀ ਜਗ੍ਹਾ ਹੁਣ ਪ੍ਰਾਈਵੇਟ ਫੈਸਿਲਿਟੀ ਬਣ ਚੁੱਕਿਆ ਹੈ। ਸਾਫ਼ ਹਵਾ ਸਿਰਫ ਐਨਵਾਇਰਮੈਂਟ ਦਾ ਮਸਲਾ ਨਹੀਂ ਹੈ, ਇਹ ਇਕਨੋਮੀ ਨਾਲ ਵੀ ਜੁੜਿਆ ਹੋਇਆ ਹੈ। ਜਦੋਂ ਹਵਾ ਖਰਾਬ ਹੁੰਦੀ ਹੈ ਤੇ ਲੋਕ ਜ਼ਿਆਦਾ ਬਿਮਾਰ ਪੈਂਦੇ ਨੇ, ਕੰਮ ਤੋਂ ਛੁੱਟੀ ਲੈ ਲੈਂਦੇ ਨੇ ਤੇ ਪ੍ਰੋਡਕਟਿਵਿਟੀ ਘਟਦੀ ਹੈ।
ਇਸ ਦਾ ਅਸਰ ਪੂਰੇ ਸ਼ਹਿਰ ਦੀ ਗਰੋਥ ਤੇ ਪੈਂਦਾ ਹੈ। ਹਰ ਸਾਲ ਤੁਸੀਂ ਵੇਖੋ, ਔਡ ਈਵਨ ਕੰਸਟਰਕਸ਼ਨ ਬੰਦ ਹੋ ਜਾਂਦਾ ਹੈ, ਸਕੂਲ ਬੰਦ ਕਰ ਦਿੱਤੇ ਜਾਂਦੇ ਨੇ। ਹੁਣੇ ਵੀ ਉਹੀ ਹੋ ਰਿਹਾ ਹੈ। ਇਹ ਸਭ ਟੈਂਪਰੇਰੀ ਸਟੈਪਸ ਨੇ, ਤੁਸੀਂ ਹਰ ਸਾਲ ਸਿਰਫ ਇਹਨਾਂ ਤੇ ਨਹੀਂ ਚੱਲ ਸਕਦੇ ਹੋ। ਇਹ ਥੋੜੀ ਦੇਰ ਲਈ ਰਾਹਤ ਤਾਂ ਦਿੰਦੇ ਨੇ, ਪਰ ਮਸਲਾ ਸੋਲਵ ਨਹੀਂ ਕਰਦੇ। ਮਸਲਾ ਉਦੋਂ ਸੋਲਵ ਹੁੰਦਾ ਹੈ ਜਦੋਂ ਲੌਂਗ ਟਰਮ ਪਲੈਨਿੰਗ ਹੋਵੇ। ਕਾਗਜ਼ਾਂ ਵਿੱਚ ਰੂਲਸ ਤੇ ਪਾਲਿਸੀਜ਼ ਬਹੁਤ ਨੇ, ਪਰ ਗਰਾਊਂਡ ਤੇ ਇੰਪਲੀਮੈਂਟੇਸ਼ਨ ਇਹ ਤੇ ਘੱਟ ਹੀ ਨਜ਼ਰ ਆਉਂਦਾ ਹੈ। ਜ਼ਿੰਮੇਵਾਰੀ ਮੈਨੂੰ ਲੱਗਦਾ ਹੈ ਕਿ ਇੱਕ ਡਿਪਾਰਟਮੈਂਟ ਤੋਂ ਦੂਜੇ ਵੱਲ ਟਰਾਂਸਫਰ ਹੋ ਜਾਂਦੀ ਆ ਤੇ ਨੁਕਸਾਨ ਅਗੇਨ ਕਿਹਦਾ ਹੋ ਰਿਹਾ ਹੈ? ਆਮ ਲੋਕਾਂ ਦਾ। ਉਹਨੂੰ ਹੀ ਭੁਗਤਣਾ ਪੈਂਦਾ ਹੈ। ਟੈਕਨੋਲੋਜੀ ਮਦਦ ਕਰ ਸਕਦੀ ਹੈ, ਪਰ ਸੋਲੂਸ਼ਨ ਨਹੀਂ ਬਣ ਸਕਦੀ। ਏਅਰ ਪਿਉਰੀਫਾਇਰ ਜਾਂ ਮਾਸਕ ਸਾਹ ਥੋੜੀ ਆਸਾਨ ਬਣਾ ਸਕਦੇ ਨੇ ਸਾਡੇ ਸਾਹ ਲੈਣ ਲਈ, ਪਰ ਹਵਾ ਨੂੰ ਸਾਫ਼ ਨਹੀਂ ਕਰ ਸਕਦੇ। ਸੋ ਇਹ ਸਾਰੀਆਂ ਗੱਲਾਂ ਜਿਹਦੇ ਉੱਤੇ you know ਸਾਰਿਆਂ ਨੂੰ ਸੋਚਣ ਦੀ ਲੋੜ ਹੈਗੀ ਹੈ, ਨਾ ਕਿ ਸਿਰਫ ਆਮ ਜਨਤਾ ਨੂੰ, ਸਰਕਾਰਾਂ ਨੂੰ ਵੀ, ਬਾਕੀ ਅਥਾਰਟੀਆਂ ਨੂੰ ਵੀ, ਜਿਨ੍ਹਾਂ ਦਾ ਕੰਮ ਹੈ ਲੋਕਾਂ ਨੂੰ ਚੰਗੀ ਫੈਸਿਲਿਟੀਆਂ ਦੇਣਾ। ਐਂਡ ਇਹ ਸਿਰਫ ਇੱਕ ਸ਼ਹਿਰ ਦੀ ਗੱਲ ਨਹੀਂ, ਇਹ ਕਿਸੇ ਵੀ ਕੰਟਰੀ ਦੀ ਗੱਲ ਹੋ ਸਕਦੀ ਹੈ, ਕਿਸੇ ਵੀ ਕੰਟਰੀ ਦੇ ਕਿਸੇ ਸਟੇਟ ਦੀ ਗੱਲ ਹੋ ਸਕਦੀ ਹੈ। ਐਨੀਵੇਜ਼, ਮੈਂ ਅੱਜ ਦੀ ਚਰਚਾ ਨੂੰ ਇੱਥੇ ਹੀ ਹੁਣ ਪੂਰਨ ਵਿਰਾਮ ਦਿੰਨੀ ਆ ਤੇ ਅਗਲੇ ਹਫਤੇ ਮਿਲਾਂਗੇ ਜੀ। ਤੁਹਾਡੀ ਮੇਰੀ ਮੁਲਾਕਾਤ ਇੱਕ ਨਵੀਂ ਚਰਚਾ ਦੇ ਨਾਲ। ਤੁਸੀਂ ਫੀਡਬੈਕ ਦੇਣਾ ਨਾ ਭੁੱਲਣਾ info at just broadcasting dot com ਜਾਂ geet at just broadcasting dot com ਤੇ। ਸਾਰੇ ਆਪਣਾ ਖਿਆਲ ਰੱਖਣਾ, ਮਿਲਦੇ ਹਾਂ ਅਗਲੇ ਹਫਤੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।